ਹਰਾ ਮੁੱਢ ਫੁੱਲ ਕੇਸਰੀ, ਪੱਤਿਆਂ ਬਾਝੋਂ ਛਾਂ, ਆ ਕੇ ਪੰਛੀ ਬੈਠ ਗਿਆ, ਦੱਸੋ ਬ੍ਰਿਛ ਦਾ ਨਾਂ।
ਹਰਾ ਮੁੱਢ, ਫਲ ਕੇਸਰੀ, ਫੁੱਲ ਕੇਸਰੀ, ਅੱਗੇ ਪੱਤਿਆਂ ਵਾਲੀ ਛਾਂ,
ਹੂੰ। ਫੁੱਲ ਕੇਸਰੀ। ਹੂੰ। ਪੱਤਿਆਂ ਬਾਝੋਂ, ਪੱਤਿਆਂ ਬਾਝੋਂ ਛਾਂ।
ਪੱਤਿਆਂ ਬਾਝੋਂ ਛਾਂ, ਆ ਕੇ ਪੰਛੀ ਬੈਠ ਗਿਆ, ਦੱਸੋ ਮੇਰਾ ਨਾਂ, ਦੱਸੋ ਬ੍ਰਿਛ ਦਾ ਨਾਂ।
ਹੂੰ। ਬੈਠ ਗਿਆ, ਬ੍ਰਿਛ ਦਾ ਨਾਂ।
ਓਕੇ, ਹਰਾ ਮੁੱਢ, ਫਲ ਫੁੱਲ ਕੇਸਰੀ।
ਹੂੰ। ਫੁੱਲ ਕੇਸਰੀ।
ਓਕੇ, ਮਤਲਬ ਹਰੇ ਰੰਗ ਦਾ ਮੁੱਢ ਹੈ, ਫੁੱਲ ਜਿਹੜਾ ਹੈ ਉਹਦਾ ਕੇਸਰੀ ਰੰਗ ਦਾ ਹੈ।
ਹਾਂਜੀ।
ਠੀਕ ਹੈ, ਅੱਗੇ ਕੀ ਸੀਗਾ?
ਪੱਤਿਆਂ ਬਾਝੋਂ।
ਪੱਤਿਆਂ ਵਾਂਗ ਬਾਝੋਂ ਛਾਂ, ਮਤਲਬ ਪੱਤੇ ਨਹੀਂ ਹੈਗੇ ਫਿਰ ਵੀ ਛਾਂ ਹੈ।
ਹੂੰ।
ਔਰ ਆ ਕੇ ਪੰਛੀ ਬੈਠ ਗਿਆ, ਦੱਸੋ ਬ੍ਰਿਛ ਦਾ ਨਾਂ।
ਦੱਸੋ ਬ੍ਰਿਛ ਦਾ ਨਾਂ।
ਇਹੋ ਜਿਹਾ ਕਿਹੜਾ ਪੇੜ ਹੈ, ਇਹੋ ਕਿਹੜਾ ਦਰਖਤ ਵ੍ਰਿਕਸ਼ ਹੈ, ਦਰਖਤ ਹੈ,
ਬ੍ਰਿਕਸ਼ ਹੈ, ਕੋਈ ਬੇਲ ਹੈ, ਕੋਈ ਪੌਦਾ, ਕੁਛ ਵੀ ਲਗਾ ਲਓ ਜਿਹਦੇ ਜਿਹਦੇ ਕਿ ਪੱਤੇ ਨਹੀਂ ਹੈਗੇ, ਬਟ ਫਿਰ ਵੀ ਉਹ ਛਾਂ ਦਿੰਦਾ।
ਹਰੇ ਰੰਗ ਦਾ? ਹਰੇ ਤਾਂ ਸਾਰੇ ਹੀ ਹੁੰਦੇ ਨੇ, ਫੁੱਲ ਉਹਦੇ ਵਿੱਚ ਹੁੰਦਾ ਉਹ ਕੇਸਰੀ ਰੰਗ ਦਾ ਹੁੰਦਾ।
ਹਾਂਜੀ।
ਇਹ ਨੇਹਾ ਨੂੰ ਪਤਾ ਕਿ ਮੈਨੂੰ ਆਪ ਨਹੀਂ ਪਤਾ ਜਾਣਕਾਰੀ ਪੇੜਾਂ ਪੂੜਾਂ ਦੇ ਬਾਰੇ ਇੰਨੀ ਤਾਂ।
ਤੁਸੀਂ ਸਾਡੀ ਪਿਛਲੀ ਵੀਡੀਓ ਦੇਖਿਓ, ਉਹਦੇ ਵਿੱਚ ਇਹਨਾਂ ਨੇ ਫਿਲਮਾਂ ਖਿੱਚੀਆਂ ਸੀ। ਫਿਰ ਮੈਂ ਪਿੱਛੇ ਇੱਕ ਹੋਰ, ਹਾਂ, ਇਹਦੇ ਕਿੰਨੇ ਪੱਤੇ ਨੇਗੇ?
ਆਹ ਇੱਕ ਲੱਗਿਆ ਹੋਇਆ ਜਿਹੜਾ ਆਹੀ ਹੈ ਪੇੜ? ਨਹੀਂ, ਅੱਛਾ ਪੱਤੇ ਨਹੀਂ ਹੈਗੇ ਹੈ।
ਬਤਾਓ ਬਤਾਓ।
ਕਿੱਕਰ
ਕਿੱਕਰ ਕਿਵੇਂ ਹੋ ਗਿਆ? ਕਿੱਕਰ ਦੇ ਪੱਤੇ ਹੁੰਦੇ ਹੈਗੇ, ਡਾਲੀਆਂ ਹੁੰਦੀਆਂ ਨੇ।
ਕਿਹਦਾ ਕਿਹਦੇ ਪੱਤੇ ਨਹੀਂ ਹੁੰਦੇ?
ਤੁਸੀਂ ਵੀ ਕਰੋ ਬਈ ਜਲਦੀ ਜਲਦੀ ਕਮੈਂਟ।
ਮੈਂ ਉਹ ਦੇਖਿਆ,
ਤੁਸੀਂ ਨਹੀਂ, ਇਹ ਬੁਝਾਰਤ ਆਪਾਂ ਪਹਿਲਾਂ ਵੀ ਪਾ ਚੁੱਕੇ ਆਂਗੇ।
ਜਦ ਮੈਂ ਦੇਖਿਆ ਹੀ ਨਹੀਂ ਫਿਰ ਮੈਂ ਨਹੀਂ, ਜੇ ਮੈਂ ਦੇਖਿਆ ਹੀ ਨਹੀਂ ਮੈਂ ਬੁੱਝ ਕੀ ਮਿਲਾਂਗਾ।
ਤੁਸੀਂ ਬੁੱਝ ਐਵੇਂ ਲਓਗੇ ਕਿਉਂਕਿ ਇਹ ਪਹਿਲਾਂ ਇੱਕ ਵਾਰ ਰਿਪੀਟ ਹੋ ਚੁੱਕੀ ਹੈ।
ਬੁੱਝੋ ਬਾਈ, ਦਿਓ ਸਾਥ ਭਾਈ, ਅੱਜ ਤਾਂ ਔਖਾ ਹੋ ਗਿਆ। ਹਰਾ ਮੁੱਢ,
ਪੰਗਾ ਲੈ ਕੇ ਫਸ ਗਏ।
ਪੰਗਾ ਲੈ ਕੇ ਫਸ ਗਏ। ਹਾਂ ਸਹੀ ਗੱਲ ਹੈ। ਹਰਾ ਮੁੱਢ ਫੁੱਲ ਕੇਸਰੀ ਹੈ, ਕੇਸਰੀ ਰੰਗ ਦਾ ਫੁੱਲ ਹੁੰਦਾ ਹੈ।
ਹਾਂਜੀ,
ਪੱਤਿਆਂ ਬਾਝੋਂ ਛਾਂ ਕਿਵੇਂ ਹੋ ਸਕਦੀ ਹੈ? ਜੇ ਪੱਤੇ ਨਹੀਂ ਹੈਗੇ ਛਾਂ ਕਿਵੇਂ ਹੋ ਰਹੀ ਹੈ?
ਦੇਖੋ ਤੁਸੀਂ, ਹੋ ਸਕਦੀ ਹੈ।
ਕਮਾਲ ਦੀ ਗੱਲ ਹੈ, ਪੱਤੇ ਨਹੀਂ ਹੈਗੇ ਫਿਰ ਵੀ ਛਾਂ ਹੋ ਰਹੀ ਹੈ।
ਪੰਛੀ ਆ ਕੇ ਬੈਠ ਗਿਆ,
ਪੰਛੀ ਵੀ ਆ ਕੇ ਬਹਿੰਦੇ ਨੇ।
ਦੱਸੋ ਬ੍ਰਿਛ ਦਾ ਨਾਂ।
ਬਿਨਾਂ ਪੱਤਿਆਂ ਤੋਂ ਛਾਂ ਮੈਂ ਕਿੱਥੇ ਦੇਖੀ ਹੈ? ਮੈਂ ਦੇਖੀ ਤਾਂ ਹੈ ਬਿਨਾਂ ਪੱਤਿਆਂ ਤੋਂ ਛਾਂ, ਨਹੀਂ ਦੇਖੀ ਨਾ।
ਤੁਸੀਂ ਦੇਖੋ, ਨਾਰੀਅਲ ਕੀ ਹੋਇਆ ਇਹਦੇ ਵਿੱਚ?
ਨਾਰੀਅਲ ਨਹੀਂ, ਨਾਰੀਅਲ ਵੀ ਨਾਰੀਅਲ ਤਾਂ
ਬਾਈ ਨਾਰੀਅਲ ਨਾਮ ਦਾ ਕਿਹੜਾ ਪੇੜ ਪੌਦਾ ਬ੍ਰਿਛ ਹੁੰਦਾ, ਦੱਸਿਓ ਮੈਨੂੰ।
ਨਾਰੀਅਲ ਦਾ ਪੇੜ ਹੁੰਦਾ ਹੈ।
ਉਹ ਤਾਂ ਉਹ ਹੁੰਦਾ
ਅੱਛਾ ਇਹ ਛੋਟਾ ਜਿਹਾ
ਛੋਟਾ, ਇੰਨਾ ਛੋਟਾ ਵੀ ਨਹੀਂ ਹੈਗਾ।
ਫੁੱਲ। ਨਹੀਂ ਮੈਂ ਹਾਰ ਗਿਆ ਭਾਈ, ਮੈਨੂੰ ਇੰਨਾ ਨਹੀਂ ਪਤਾ ਪੱਤੇ ਪੁੱਤੇ ਦੇ ਬਾਰੇ।
ਦੇਖ ਲਓ, ਇੰਨੀ ਜਲਦੀ ਤਾਂ ਕੋਈ ਨਹੀਂ ਹਾਰ ਮੰਨਦਾ।
ਮੈਂ ਹਾਂ ਮੈਂ ਮੈਨੂੰ ਪਤਾ ਮੈਂ ਉਲਝੂੰਗਾ, ਇਸ ਕਰਕੇ ਕੋਈ ਫਾਇਦਾ ਨਹੀਂ, ਮੈਂ ਇਹਨੂੰ ਯਾਦ ਵੀ ਨਹੀਂ ਆ ਰਿਹਾ, ਟਾਈਮ ਖਰਾਬ ਕਰਨ ਦਾ ਫਾਇਦਾ ਨਹੀਂ, ਇਸ ਕਰਕੇ ਮੈਂ ਹਾਰ ਗਿਆ।
ਇਸ ਦਾ ਸਹੀ ਜਵਾਬ ਹੈਗਾ ਜੀ ਕਰੀਰ।
ਕਰੀਰ ਕਰੀਰ ਦੇ ਪੱਤੇ ਨਹੀਂ ਹੁੰਦੇ?
ਨਹੀਂ।
ਕੋਈ ਗੱਲ ਨਹੀਂ, ਮੰਨ ਲੈਂਦੇ ਆ ਭਾਈ, ਹਾਰ ਗਏ। ਅਗਲੀ ਬੁਝਾਰਤ।
ਓਕੇ, ਸੋ ਆਪਣੀ ਨੈਕਸਟ ਬੁਝਾਰਤ ਹੈਗੀ ਹੈ ਜੀ, ਦਿਸਦਾ ਨਹੀਂ ਪਰ ਪਹਿਨਿਆ ਹੈ, ਹਰ ਨਾਰੀ ਦਾ ਗਹਿਣਾ ਹੈ।
ਦਿਸਿਆ ਨਹੀਂ ਪਰ ਪਹਿਨਿਆ ਹੈ, ਹਰ ਨਾਰੀ ਦਾ ਗਹਿਣਾ ਹੈ। ਇਹੋ ਜਿਹਾ ਗਹਿਣਾ ਜਿਹੜਾ ਕਿਸੇ ਨੇ ਪਾਇਆ ਨਹੀਂ ਹੈ, ਪਰ ਉਹ ਕਿਸੇ ਨੇ ਮਤਲਬ ਕਿਸੇ ਦਿਖਿਆ ਨਹੀਂ ਹੈ, ਮਤਲਬ ਪਾਇਆ ਬਹੁਤਿਆਂ ਨੇ।
ਕਿਸੇ ਨੇ ਦੇਖਿਆ ਨਹੀਂ ਬਟ ਪਾਇਆ ਹੋਇਆ। ਬਤਾਈਏ।
ਸਮਝ ਨਹੀਂ ਆਈ ਕਹਾਣੀ ਕਿ ਤੁਸੀਂ ਕਹਿ ਰਹੇ ਹੋ ਕਿ ਦਿਸਦਾ ਨਹੀਂ, ਮਤਲਬ ਦਿਖਾਈ ਨਹੀਂ ਦਿੰਦਾ, ਬਟ ਪਾਇਆ ਹੋਇਆ ਹੈ।
ਦਿਸਦਾ ਨਹੀਂ, ਪਾਇਆ ਹੋਇਆ ਤੇ ਹਰ ਨਾਰੀ ਦਾ ਗਹਿਣਾ।
ਔਰ ਹਰ ਨਾਰੀ ਦਾ ਗਹਿਣਾ ਹੈ। ਇਕੱਲੀ ਨਾਰੀ ਦਾ ਹੀ ਕਿਉਂ, ਪੁਰਸ਼ਾਂ ਦਾ ਕਿਉਂ ਨਹੀਂ ਹੈ, ਮੁੰਡਿਆਂ ਦਾ ਕਿਉਂ ਨਹੀਂ ਹੈ?
ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਇਕੱਲੀ ਨਾਰੀ ਦਾ ਹੀ ਹੋਵੇ, ਤਾਂ ਜਸਟ ਇੱਕ ਮਤਲਬ ਕਿ ਲਾਈਨਿੰਗ ਬਣਾਈ ਗਈ ਹੈਗੀ, ਮੁੰਡਿਆਂ ਦਾ ਵੀ ਹੁੰਦਾ ਹੈਗਾ।
ਇਹਦਾ ਮੇਰਾ ਹਿਸਾਬ ਨਾਲ ਜਵਾਬ ਹੁੰਦਾ ਹੈ ਸ਼ਰਮ ਲਿਹਾਜ਼।
ਕਿਵੇਂ ਜੀ?
ਸ਼ਰਮ ਕਿ ਬੰਦਾ ਕਹਿੰਦੇ ਨਾ ਕਿ ਬੜੇ ਬੰਦਾ ਬੰਦਾ ਬੜਾ ਸ਼ਰਮੀਲਾ ਹੈ,
ਸ਼ਰਮੀਲਾ ਟਾਈਪ।
ਸ਼ਰਮੀਲਾ ਟਾਈਪ ਦਾ ਹਨਾ। ਤੋ ਇਹ ਇਕੱਲਾ ਨਾਰੀ ਦੇ ਮੁੰਡੇ ਵੀ ਸ਼ਰਮੀਲੇ ਹੁੰਦੇ ਨੇ ਬਥੇਰੇ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਵੀ ਜਸਟ
ਆ ਕੁੜੀਆਂ ਅੱਜਕੱਲ੍ਹ ਜ਼ਿਆਦਾ ਚੁਲਬੁਲੀਆਂ ਹੁੰਦੀਆਂ ਨੇ, ਮੁੰਡੇ ਮੇਰੇ ਵਰਗੇ ਬਹੁਤ ਸ਼ਰਮੀਲੇ ਜਿਹੇ ਹੁੰਦੇ ਨੇ,
ਜ਼ਿਆਦਾ ਹੀ ਸ਼ਰਮੀਲੇ ਨੇ, ਦਿਖਦਾਗਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂਜੀ,
ਸੋ ਫਾਈਨਲ ਜਵਾਬ ਕੀ ਹੈ ਇਹਦਾ?
ਸ਼ਰਮੀਲੀ, ਸ਼ਰਮੀਲਾ,
ਸ਼ਰਮੀਲੀ, ਸ਼ਰਮੀਲੀ, ਸ਼ਰਮ।
ਸ਼ਰਮੀਲੀ, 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 ਸ਼ਰਮ, ਸ਼ਰਮ, ਉਹੀ ਸ਼ਰਮ, ਸ਼ਰਮੀਲੀ। ਹਾਂ ਹੂੰ
ਹਾਂਜੀ, ਬਿਲਕੁਲ ਸਹੀ। ਸੋ ਆਪਣਾ ਨੈਕਸਟ ਕੁਐਸਚਨ ਐਂਡ ਬੁਝਾਰਤ ਹੈ ਜੀ, ਸਾਡੇ ਸਰੀਰ ਦਾ, ਬੋਲੋ,
ਹਾਂਜੀ, ਔਰ ਆਖਰੀ ਵੀ ਹੈ ਕਿਉਂਕਿ ਮੈਂ ਨਹੀਂ ਕੁਛ ਨਹੀਂ, ਕੁਛ ਨਹੀਂ ਆਉਣ ਤੋਂ ਮੈਂ ਕੁਛ ਕਹਿ ਹੀ ਨਹੀਂ ਸਕਦਾ ਜੀ।
ਸਾਡੇ ਸਰੀਰ ਦਾ ਉਹ ਕਿਹੜਾ ਅੰਗ ਹੈਗਾ ਜਿਸ ਵਿੱਚ ਕਿ ਤਿੰਨ ਗੱਠਾਂ ਪੈਂਦੀਆਂ ਨੇ?
ਹਾਂਜੀ,
ਸਾਡੇ ਸਰੀਰ ਦਾ ਉਹ ਕਿਹੜਾ ਅੰਗ ਹੈ ਜਿਸ ਵਿੱਚ ਤਿੰਨ ਗੱਠਾਂ ਪੈਂਦੀਆਂ ਹਨ?
ਸਰੀਰ ਦਾ ਕਿਹੜਾ ਇਹੋ ਜਿਹਾ ਅੰਗ ਹੈ ਜਿਹਦੇ ਵਿੱਚ ਤਿੰਨ ਗੱਠਾਂ ਪੈਂਦੀਆਂ ਨੇ ਸਰੀਰ ਦਾ?
ਹਾਂਜੀ,
ਨੱਕ।
ਕਿਹੜੀ ਗੱਠ ਪੈ ਗਈ?
ਇੱਕ, ਦੋ, ਤਿੰਨ।
ਇਹ ਗੱਠ ਹੈ, ਇਹ ਗੱਠ ਹੈ। ਦੱਸੋ।
ਖੜ ਜਾ। ਸਰੀਰ ਦਾ ਕਿਹੜਾ ਅੰਗ ਹੈ?
ਹਿੰਟ ਮੈਂ ਇੰਨਾ ਦੇ ਦਿੰਨੀ ਆ, ਪਹਿਲਾਂ ਇਹ ਬੁਝਾਰਤ ਮੈਂ ਦੋ ਵਾਰ ਰਿਪੀਟ ਕਰ ਚੁੱਕੀ ਹਾਂ, ਉਹ ਵੀ ਸਟੂਡੀਓ ਦੇ ਵਿੱਚ ਹੀ।
ਤੋ ਸਟੂਡੀਓ ਵਿੱਚ ਪੁੱਛਿਆ ਜਾਵੇ ਤਾਂ ਅਗਲੀ ਬੁਝਾਰਤ
ਜਵਾਬ ਬਟੇ ਇੱਥੇ ਦਿੱਤਾ ਜਾਵੇ।
ਔਨ the road ਇਹੋ ਜਿਹੀ ਬੁਝਾਰਤਾਂ ਨਾ ਪੁੱਛਿਆ ਜੋ ਸਟੂਡੀਓ ਪੁੱਛੀਆਂ ਗਈਆਂ ਨੇ।
ਇਹ ਤਾਂ ਬਹੁਤ ਟਾਈਮ ਪਹਿਲਾਂ ਪੁੱਛੀ ਸੀ, ਦੋ ਸਾਲ ਹੋ ਗਏ ਫਿਰ ਵੀ ਮੈਨੂੰ, ਦੋ ਵੀ ਨਹੀਂ ਢਾਈ ਸਾਲ ਹੋ ਗਏ।
ਮੈਨੂੰ ਇਹ ਲੱਗਦਾ ਕਿ ਇਹਦਾ ਜਵਾਬ ਜਿਹੜਾ ਨਾ ਸਰੀਰ ਦੇ ਬਾਡੀ ਦੇ ਅੰਗਾਂ ਦੇ ਨਾਲ ਜੁੜਿਆ ਹੋਇਆ ਨਹੀਂ ਹੈ,
ਫਿਰ ਦੱਸੋ
ਵੱਖਰਾ ਹੈ। ਮੇਰੇ ਸਾਹਮਣੇ ਇਹਦਾ ਜਵਾਬ ਹੈ ਗੁੱਤ।
ਕਿਵੇਂ ਕਿਵੇਂ?
ਗੁੱਤ ਉਹਦੇ ਵਿੱਚ ਐ ਕਰਕੇ ਨਾ ਗੱਠਾਂ ਮਾਰਦੇ ਨੇ, ਤੋ ਤਿੰਨ ਗੱਠਾਂ ਲੱਗ ਜਾਂਦੀਆਂ ਨੇ ਹੋਣਗੀਆਂ।
ਹਾਂਜੀ, ਹੂੰ, ਬਿਲਕੁਲ ਸਹੀ।
ਹਾਂ ਬਸ ਵੈਸੇ ਮੈਂ ਤੁੱਕੇ ਮੈਂ ਕੌਨਫੀਡੈਂਟ ਹੋਇਆ ਤਾਂ ਨਹੀਂ ਕਿ ਮੈਂ ਤੁੱਕਾ ਮਾਰਿਆ ਸੀ।
ਕੌਨਫੀਡੈਂਸ ਹੋ ਕੇ ਬੋਲਿਆ ਕਰੋ ਨਾ ਪੂਰਾ। ਉਹ ਤਾਂ ਮੈਂ ਸਮਝ ਗਈ ਸੀ।
ਅਹ ਲੇਕਿਨ ਐਕਸਪਲੇਨ ਤੁਸੀਂ ਕਰਿਓ ਮਾੜਾ ਜਿਹਾ ਕਿਵੇਂ ਹੋਇਆ ਗੁੱਤ ਗੁੱਤ, ਕਿਉਂਕਿ ਕਈ ਤਾਂ ਇੱਕ ਗੁੱਤ ਵੀ ਕਰਦੇ ਨੇ।
ਫਿਰ ਵੀ ਉਹਦੇ ਤਿੰਨ ਡਿਵਾਈਡੇਸ਼ਨ ਹੁੰਦੀਆਂ ਨੇ ਨਾ।
ਨਹੀਂ, ਮੈਂ ਦੇਖਿਆ ਕਈ ਤਾਂ ਦੋ ਗੁੱਤਾਂ ਹੀ ਕਰਦੇ ਨੇ, ਮਤਲਬ ਐ ਦੋ ਦੋ ਕਰਕੇ ਹੀ ਕਰ ਲੈਂਦੇ ਨੇ।
ਫਿਰ ਉਹਨੂੰ ਗੁੱਤ ਨਹੀਂ ਕਹਾਂਗੇ ਨਾ, ਗੁੱਤ ਹਮੇਸ਼ਾ ਤਿੰਨ ਨਾਲ ਹੁੰਦੀ ਹੈਗੀ।
ਤਾਂ ਠੀਕ ਆ, ਪੱਕਾ ਕਨਫਰਮ?
ਕਨਫਰਮ।
ਚਲੋ ਭਾਈ, ਮੰਨ ਲੈਂਦੇ ਆ। ਸੋ ਨੇਹਾ ਜੀ, ਇਸ ਬੁਝਾਰਤ ਦਾ ਜਵਾਬ ਸੀਗਾ ਜੀ ਗੁੱਤ।
ਗੁੱਤ।
ਸੋ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲੋਕੇਸ਼ਨ ਕਿੰਨੀ ਪਿਆਰੀ ਆ ਰਹੀ ਹੈ।
ਬਹੁਤ ਜ਼ਿਆਦਾ ਵਧੀਆ।
ਠੀਕ ਹੈ ਜੀ, ਨਵੀਂ ਨਵੀਂ ਲੋਕੇਸ਼ਨ ਤੇ ਵੀਡੀਓ ਬਣਾਉਣ ਲੱਗ ਪਏ ਭਾਈ ਆਪਾਂ ਹੈ। ਖੈਰ, ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਤੁਹਾਡੇ ਕੋਲ ਕੋਈ ਬੁਝਾਰਤ ਹੈ, ਸਾਨੂੰ ਸੈਂਡ ਕਰ ਦਿਓ, ਅਸੀਂ ਤੁਹਾਡੀ ਬੁਝਾਰਤ ਆਪਣੀ ਵੀਡੀਓ 'ਚ ਐਡ ਕਰਾਂਗੇ।
ਹਾਂਜੀ,
ਆਪਣਾ ਨਾਮ ਤੇ ਪਿੰਡ ਦਾ ਨਾਮ ਵੀ ਲਿਖ ਦਿਓ।
ਬਿਲਕੁਲ।
ਹਾਂ, ਜਿਹੜੀ ਬੁਝਾਰਤ ਪਹਿਲੇ ਅਸੀਂ ਪਾਈ ਹੋਈ ਹੈ, ਉਹ ਬੁਝਾਰਤ ਨਾ ਭੇਜਿਆ ਕਰੋ ਕਈ ਵੀ।
ਹਾਂਜੀ, ਉਹ ਜਿਹੜੇ ਹੁਣ ਆਪਾਂ ਨੂੰ ਸਟਾਰਟਿੰਗ ਤੋਂ ਵਾਚ ਕਰ ਰਹੇ ਨੇਗੇ, ਉਹਨਾਂ ਨੂੰ ਤਾਂ ਪਤਾ ਵੀ ਇਹ ਬੁਝਾਰਤ ਆਪਾਂ ਪਾਈ ਹੋਈ ਹੈਗੀ, ਤੇ ਆਪਾਂ ਕੁਝ ਕੁ ਬੁਝਾਰਤਾਂ ਰਿਪੀਟ ਤਾਂ ਲੈ ਕੇ ਆਉਂਦੇ ਹਾਂ ਤਾਂ ਕਿ ਤੁਹਾਡਾ ਵੀ ਮਾਈਂਡ ਟੈਸਟ ਹੋ ਜਾਵੇ ਵੀ ਤੁਹਾਨੂੰ ਯਾਦ ਹੈ ਜਾਂ ਨਹੀਂ, ਇਸ ਲਈ।
ਹੂੰ ਕੋਈ ਸਾਡੇ ਵੀਰ ਭੈਣ ਕਹਿੰਦੇ ਨੇ ਭਾਈ ਅਸੀਂ ਬੁਝਾਰਤ ਪਈ, ਤੁਸੀਂ ਪਾਈ ਹੈ ਨਹੀਂ ਸਾਡੀ ਬੁਝਾਰਤ।
ਹਾਂਜੀ,
ਹੁਣ ਪ੍ਰੋਬਲਮ ਇਹ ਹੁੰਦੀ ਹੈ ਕਿ ਉਹ ਇੱਕ ਵੀਡੀਓ ਦੇਖ ਲੈਂਦੇ ਨੇ, ਬਾਕੀ ਵੀਡੀਓ ਦੇਖੀ ਨਹੀਂ।
ਬਿਲਕੁਲ।
ਸੋ ਬੇਨਤੀ ਕਿ ਸਾਰੀ ਵੀਡੀਓ ਦੇਖੋ ਇੱਕ ਵਾਰ ਬੁਝਾਰਤਾਂ ਦੀ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਕਿਹੜੀ ਕਿਹੜੀ ਬੁਝਾਰਤ ਅਸੀਂ ਪਾਈ ਹੋਈ ਹੈ।
ਹੂੰ,
ਸੋ ਜਿਹੜੀ ਪਾਈ ਹੈ ਉਹ ਨਾ ਭੇਜੋ। ਉਸ ਤੋਂ ਇਲਾਵਾ ਜੇ ਤੁਹਾਡੇ ਮਾਈਂਡ 'ਚ ਕੋਈ ਬੁਝਾਰਤ ਹੈ ਜਾਂ ਤੁਸੀਂ ਖੁਦ ਕ੍ਰੀਏਟ ਕਰ ਸਕਦੇ ਹੋ, ਉਹ ਸਾਨੂੰ ਸੈਂਡ ਕਰੋ। ਆਪਣਾ ਨਾਮ ਤੇ ਪਿੰਡ ਦਾ ਨਾਮ ਵੀ ਲਿਖ ਦਿਓ, ਅਸੀਂ ਤੁਹਾਡੇ ਬੁਝਾਰਤ ਵੀਡੀਓ ਵਿੱਚ ਜ਼ਰੂਰ ਐਡ ਕਰਾਂਗੇ, ਤੁਹਾਡਾ ਨਾਮ ਤੇ ਪਿੰਡ ਦਾ ਨਾਮ ਵੀ ਮੈਂਸ਼ਨ ਕਰਾਂਗੇ।
ਬਿਲਕੁਲ। ਹਾਂਜੀ ਜੀ।
ਠੀਕ ਹੈ, ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ।
ਬਾਏ।